ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV. ਮੈਂ ਪਰਮਵੀਰ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਪ੍ਰੋਗਰਾਮ Prime Parvas ਗੱਲ ਤੇ ਹੱਲ ਵਿੱਚ। ਨਵਜੋਤ ਸਿੰਘ ਕੈਲੇ ਸਾਹਿਬ ਦੇ ਨਾਲ ਉਸੇ ਤਰੀਕੇ ਆਪਾਂ ਤਾਰਾਂ ਜੋੜਨੀਆਂ ਮੈਲਬਰਨ australia ਤੋਂ, ਕੁਝ ਖਬਰਸਾਰ ਉਧਰਲੇ ਪਾਸੇ ਦੀ ਲੈਣੀ ਹੈ, ਕਿਉਂਕਿ ਅਮਰੀਕਾ ਦੇ ਵਿੱਚੋਂ ਪ੍ਰਵਾਸ ਦੇ ਨਾਂ ਤੇ ਜੋ ਕੁਝ ਹੋ ਰਿਹਾ ਤੇ ਜੋ ਕੁਝ canada 'ਚ ਹੋ ਰਿਹਾ ਉਹਦੀ ਹਾਲ ਬਿਆਨੀ ਅਸੀਂ ਸਾਰਾ ਹਫ਼ਤਾ ਕਰਦੇ ਰਹਿੰਦੇ ਹਾਂ। ਪਰ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਦੇ ਉੱਤੇ ਪਾਣੀਆਂ 'ਚ ਘਿਰੇ ਦੁਨੀਆ ਦੇ ਇਸ ਵਿਸ਼ਾਲ ਮੁਲਕ ਦੇ ਅੰਦਰ ਜਿੱਥੇ ਲੱਖਾਂ ਪੰਜਾਬੀ ਰਹਿੰਦੇ ਆ, ਉੱਥੇ ਮਾਹੌਲ ਕਿਸ ਤਰੀਕੇ ਦਾ ਚੱਲਦਾ ਹੈ, ਇਲੈਕਸ਼ਨ ਸਿਰ ਤੇ ਹੈ, ਇਮੀਗ੍ਰੇਸ਼ਨ ਮੁੱਦਾ ਬਣਿਆ ਪਿਆ। ਨਵਜੋਤ ਭਾਜੀ ਬਹੁਤ ਵਾਰ ਇਸ ਮੁੱਦੇ ਦੇ ਉੱਤੇ ਦੱਸਦੇ ਹੁੰਦੇ ਆ, ਪਰ ਅੱਜ ਵੀ ਕੁਝ ਅਹਿਮ ਨੁਕਤਿਆਂ ਦੇ ਉੱਤੇ ਜਾਣਕਾਰੀ ਉਹਨਾਂ ਤੋਂ ਲਵਾਂਗੇ। ਨਵਜੋਤ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਤੇ ਪ੍ਰਾਈਮ ਏਸ਼ੀਆ ਦੇਖਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਆਦਰ ਸਤਿਕਾਰ।
Punjab 'ਚ ਤੁਸੀਂ ਗੇੜਾ ਮਾਰ ਕੇ ਆਏ ਹੋ, ਮਹਿਸੂਸ ਤੁਸੀਂ ਵੀ ਕੀਤਾ ਹੋਣਾ ਕਿ canada ਦਾ ਕਰੇਜ਼ ਮੱਠਾ ਪਿਆ, ਮੱਧਮ ਪਿਆ, ਨਰਮ ਪੈ ਗਿਆ, ਕਿਉਂਕਿ canada ਦੇ ਬਾਬਤ ਗੱਲਾਂ ਇਹ ਚੱਲਦੀਆਂ ਜੋ ਕਿ ਸੱਚੀਆਂ ਵੀ ਹੈ ਕਿ ਕੰਮਕਾਰ ਘਟੇ ਹੋਏ ਨੇ, ਮਹਿੰਗਾਈ ਵਧੀ ਹੋਈ ਹੈ, ਗੁਜ਼ਾਰੇ ਔਖੇ ਚੱਲਦੇ ਹੈ, ਸੇਵਿੰਗ ਕਪੈਸਿਟੀ ਘਟੀ ਹੋਈ ਹੈ, ਬਚਤ ਨਹੀਂ ਹੋ ਰਹੀ, ਖਾਤਿਆਂ 'ਚ ਪੈਸੇ ਨਹੀਂ ਹੈ, ਲਿਮਟਾਂ ਲੁਮਟਾਂ ਚੱਕ ਕੇ ਕੰਮਕਾਰ ਚੱਲਦਾ ਬਹੁਤਾ ਕਰਕੇ। ਹੁਣ ਜਦੋਂ ਕੰਮ ਘਟ ਗਿਆ, ਪੀਆਰ ਔਖੀ ਹੋ ਗਈ, ਤਾਂ ਫਿਰ ਕਿਸੇ ਨੇ ਕਾਹਨੂੰ ਲੱਖਾਂ ਰੁਪਈਏ ਖਰਚ ਕੇ ਉਧਰਲੇ ਪਾਸੇ ਜਾਣਾ ਹੈ। ਉਹਦੇ ਤੋਂ ਬਾਅਦ ਝੁਕਾਅ ਤੁਹਾਡੇ ਵਾਲੇ ਮੁਲਕ ਜਾਣੀ ਕਿ australia ਵਾਲੇ ਪਾਸੇ ਨੂੰ ਹੋ ਗਿਆ ਸੀ। ਬੋਰਡ ਬਾੜ ਤਾਂ ਸ਼ਾਇਦ ਤੁਸੀਂ ਵੀ ਦੇਖੇ ਹੋਣ, ਗੱਲਾਂ ਤੁਹਾਡੇ ਵੀ ਨਜ਼ਰੀ ਪਈਆਂ ਹੋਣ। ਕਈ ਵਾਰੀ ਕਈ ਸੱਜਣ ਟੈਲੀਫੋਨ ਕਰਕੇ ਪੁੱਛ ਲੈਂਦੇ ਆ ਜੇ ਕਿ australia ਦਾ ਵਰਕ ਪਰਮਿਟ ਕਹਿੰਦੇ ਖੁੱਲਿਆ ਜਾਂ ਖੁੱਲਣ ਵਾਲਾ, ਜੇ ਕਹੋ ਤਾਂ ਅਪਲਾਈ ਕਰਦੀ ਹੈ, ਤੇ ਮੈਂ ਕਹਿੰਦਾ ਹੁੰਦਾ ਮੈਨੂੰ ਤਾਂ ਪਤਾ ਨਹੀਂ, ਮੈਂ ਨਵਜੋਤ ਭਾਜੀ ਤੋਂ ਪੁੱਛ ਲੂੰ, ਤੁਸੀਂ ਵਰਕ ਪਰਮਿਟ ਦਾ ਜਰਾ ਦੱਸਿਓ ਕਹਾਣੀ ਕੀ ਹੈ।
ਦੇਖੋ ਬਾਠ ਸਾਹਿਬ, ਤੁਸੀਂ ਇਹ ਗੱਲ ਬਿਲਕੁਲ ਦਰੁਸਤ ਦੱਸੀ ਆ ਵੀ canada ਦਾ ਕਰੇਜ਼ ਘਟ ਗਿਆ। australia ਦਾ ਕਰੇਜ਼ ਵੀ ਥੋੜ੍ਹਾ ਜਿਹਾ ਘਟਿਆ ਹੋਇਆ, ਕਿਉਂਕਿ australia ਦੀ ਜਿਹੜੀ ਸਟੂਡੈਂਟ ਵੀਜ਼ਾ ਦੀ ਰਿਫਿਊਜ਼ਲ ਰੇਟ ਆ ਨਾ, ਉਹ ਜ਼ਿਆਦਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇੱਥੇ ਸਟੂਡੈਂਟ ਵੀਜ਼ਾ ਲੱਗ ਨਹੀਂ ਰਹੇ, ਐਪਲੀਕੇਸ਼ਨ ਦੀ ਗਿਣਤੀ ਦੇ ਹਿਸਾਬ ਨਾਲ ਗਿਣਤੀ ਬਹੁਤ ਜ਼ਿਆਦਾ ਤੇ ਰਿਫਿਊਜ਼ਲ ਵੀ ਜ਼ਿਆਦਾ। ਤੇ ਹੁਣ ਦੂਜੀ ਚੀਜ਼, Punjab ਦੇ ਵਿੱਚ ਤੁਹਾਨੂੰ ਵੀ ਪੁੱਛਦੇ ਆ, ਜੇ ਮੈਂ ਦਸ ਕੁ ਦਿਨ ਰਿਹਾ ਤਾਂ ਇੱਕ ਦੋ ਦਿਨ ਹਰ ਛੱਡ ਕੇ ਮੇਰੇ ਕੋਲ ਇੱਕ ਦੋ ਸੱਜਣ ਇੱਦਾਂ ਦੇ ਆਉਂਦੇ ਸੀ ਵੀ ਫਲਾਨਾ ਬੰਦਾ ਮੈਨੂੰ ਕਹਿੰਦਾ ਵਿਜ਼ਿਟ ਟੂ ਫਲਾਈ ਵਾਲਾ, ਵਿਜ਼ਿਟ ਟੂ ਫਲਾਈ, ਚਲੋ ਮੈਂ ਇੱਕ ਵੈਸੇ ਨਾਂ ਲਾਤਾ, ਵੀ ਜੀ ਤੁਹਾਨੂੰ ਵੀਹ ਲੱਖ ਦੇ ਵਿੱਚ australia ਦਾ ਵਰਕ ਪਰਮਿਟ ਦਵਾ ਦਿੰਦੇ ਆ, ਪੈਸੇ ਸਾਰੇ ਬਾਅਦ 'ਚ, ਬਸ ਆ ਪੰਜਾਹ ਕੁ ਹਜ਼ਾਰ ਪਹਿਲਾਂ ਦੇਣਾ ਤੁਸੀਂ, ਠੀਕ ਆ, ਬਾਕੀ ਸਾਰੇ ਬਾਅਦ 'ਚ।
ਜੀ।
ਮੈਂ ਪਰਿਵਾਰ ਦੇ ਮੈਂਬਰਾਂ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਸੱਜਣ australia ਦੇ ਵਿੱਚ ਵਰਕ ਵੀਜ਼ਾ ਤੇ ਆਉਂਦੇ ਆ, ਉਹਨਾਂ ਨੂੰ ਕਿਸੇ ਨੂੰ ਕੋਈ ਪੈਸੇ ਦੇਣ ਦੀ ਲੋੜ ਨਹੀਂ ਹੁੰਦੀ। ਉਹਦੇ ਲਈ ਕੁਝ ਸ਼ਰਤਾਂ ਨੇ। ਤੁਹਾਡੇ ਕੋਲ ਆਸਟ੍ਰੇਲੀਅਨ EMPLOYER ਚਾਹੀਦਾ ਤੇ ਤੁਹਾਡਾ ਪਾਸਟ ਦੇ ਵਿੱਚ ਉਸ ਆਕੂਪੇਸ਼ਨ ਦੇ ਵਿੱਚ ਐਕਸਪੀਰੀਅੰਸ ਵੀ ਹੋਣਾ ਚਾਹੀਦਾ, ਫਿਰ ਕਿਤੇ ਜਾ ਕੇ ਉਹ ਵੀਜ਼ਾ ਲੱਗਦੇ ਆ। ਬਿਨਾਂ ਐਕਸਪੀਰੀਅੰਸ ਤੁਹਾਡੇ ਕੋਲ ਕੋਈ ਹੁੰਦਾ ਨਹੀਂ। ਉਹ ਕਹਿੰਦੇ ਅਸੀਂ ਜਾਲੀ ਡਾਕੂਮੈਂਟ ਲਾ ਦਾਂਗੇ, ਠੀਕ ਹੈ, ਜਾਂ ਬਣਾ ਦਾਂਗੇ। ਇੱਦਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਐਵੇਂ ਆਪਦਾ ਪੰਜਾਹ ਸੱਠ ਹਜ਼ਾਰ ਵੀ ਖਰਾਬ ਨਾ ਕਰ ਦਿਓ। ਜੇ ਇੱਕ ਅੱਧੇ ਕੇਸ ਦੇ ਵਿੱਚ ਕੋਈ ਜਾਲੀ ਫਾਲੀ ਡਾਕੂਮੈਂਟ ਲਾ ਕੇ ਇੱਥੇ ਪਹੁੰਚ ਵੀ ਜਾਂਦਾ ਨਾ, ਮੁੜ ਕੇ ਉਹਨੂੰ ਇੱਥੇ ਵੀ ਆ ਕੇ ਦਿੱਕਤਾਂ ਹੀ ਪੇਸ਼ ਆਉਂਦੀਆਂ ਨੇ। ਬਹੁਤ ਕੇਸਿਸ ਦੇ ਵਿੱਚ ਤਾਂ ਏਅਰਪੋਰਟ ਤੇ ਵੀਜ਼ਾ ਰਿਫਿਊਜ਼ ਹੋ ਜਾਂਦਾ, ਕੈਂਸਲ ਕਰ ਦਿੰਦੇ ਆ, ਕਿਉਂਕਿ ਡਾਕੂਮੈਂਟ ਤਾਂ ਕੁਐਸਚਨ ਤਾਂ ਆਪਾਂ ਕਰ ਹੀ ਨਹੀਂ ਸਕਦੇ, ਆਨਸਰ ਆਪਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਆਪਣੀ ਐਪਲੀਕੇਸ਼ਨ 'ਚ ਕੀ ਲਾਇਆ ਹੋਇਆ।
ਜੀ।
ਠੀਕ ਹੈ, ਇਸ ਕਰਕੇ ਜੇ ਤੁਹਾਨੂੰ ਕੋਈ ਸਬ ਕਲਾਸ ਫੋਰ ਏ ਟੂ ਦੇ ਨਾਂ ਤੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਨਹੀਂ, ਕੋਈ ਤੁਹਾਡੀ ਆਕੂਪੇਸ਼ਨ ਨਹੀਂ, ਕੋਈ ਖਾਸ ਤੁਹਾਡੀ ਪੜ੍ਹਾਈ ਨਹੀਂ ਹੈਗੀ, ਤੁਹਾਨੂੰ ਇਹ ਕਹਿੰਦਾ ਵੀ ਅਸੀਂ ਤੁਹਾਡਾ ਫੋਰ ਏ ਟੂ ਵੀਜ਼ਾ australia ਦਾ ਲਵਾ ਕੇ ਦੇ ਦਾਂਗੇ, ਉਹਦੇ ਤੋਂ ਗੁਰੇਜ਼ ਕਰਿਓ, ਫਸ ਜਾਓਗੇ, ਤੁਹਾਡੇ ਪੈਸੇ ਖਰਾਬ ਹੋਣੇ ਆ। ਦੂਜੀ ਚੀਜ਼, ਜੇ ਤੁਹਾਨੂੰ ਕੋਈ ਕਹਿੰਦਾ ਵੀ ਸਬ ਕਲਾਸ ਫੋਰ ਜ਼ੀਰੋ ਸੈਵਨ ਤੁਹਾਨੂੰ ਟ੍ਰੇਨਿੰਗ ਵੀਜ਼ਾ ਤੇ ਲੈ ਜਾਂਗੇ, ਉਹਦੇ ਤੋਂ ਵੀ ਬਚਿਓ। ਪੈਸੇ ਦੇ ਕੇ ਕੋਈ ਵੀ ਸੱਜਣ ਜੇ ਤੁਹਾਨੂੰ ਅੱਜ ਕੱਲ੍ਹ ਕਹਿ ਰਿਹਾ ਨਾ ਵੀ australia ਦਾ ਵੀਜ਼ਾ ਲਵਾ ਕੇ ਤੁਹਾਨੂੰ ਉੱਥੇ ਪਹੁੰਚਾ ਦਾਂਗੇ, ਉਸ ਚੀਜ਼ ਤੋਂ ਬਚਿਓ। ਬਹੁਤ ਸਾਰੇ ਕੇਸਸ ਦੇ ਵਿੱਚ ਪੈਸੇ ਫਸਾ ਕੇ ਤੁਸੀਂ ਸਾਨੂੰ ਫੋਨ ਕਰਦੇ ਹੋ, ਫਿਰ ਦੁੱਖ ਲੱਗਦਾ ਵੀ ਯਾਰ ਇਹਨਾਂ ਦੇ ਪੈਸੇ ਵਾਧੂ ਦੇ। ਮੇਰੇ ਪਿੰਡ ਦੇ ਹੀ ਦੋ ਤਿੰਨ ਸ਼ਖਸ ਇੱਦਾਂ ਦੇ ਨੇ ਜਿਨ੍ਹਾਂ ਦੇ ਪੈਸੇ ਫਸ ਚੁੱਕੇ ਆ।
ਜੀ।
ਉਹ ਇੱਥੇ ਪਹੁੰਚਣ ਦਾ ਕੀ ਆ, ਜਿਹੜਾ ਕਿੱਲਾ ਅੱਧਾ ਕਿੱਲਾ ਜ਼ਮੀਨ ਦਾ ਹੁੰਦਾ ਉਹ ਵੀ ਗਹਿਣੇ ਕਰ ਦਿੰਦਾ, ਕੋਈ ਵੇਚ ਦਿੰਦਾ, ਉੱਦਾਂ ਪੈਸੇ ਫਸ ਜਾਂਦੇ। ਇਸ ਕਰਕੇ ਇੱਦਾਂ ਦੀ ਚੀਜ਼ਾਂ ਤੋਂ ਬਚਿਓ। ਆਸਟ੍ਰੇਲੀਅਨ ਗਵਰਨਮੈਂਟ ਨੇ ਨਾ ਅੱਜ ਕੱਲ੍ਹ ਫੋਰੈਂਸਿਕ ਚੀਜ਼ਾਂ ਇੱਦਾਂ ਦੀਆਂ ਅਡੋਪਟ ਕਰ ਲਈਆਂ, ਬਹੁਤ ਸਾਰਾ ਪੈਸਾ ਕੰਪਲਾਇੰਸ ਦੇ ਵੱਲ ਝੁਕਿਆ ਹੋਇਆ। ਠੀਕ ਆ, ਪਤਾ ਨਹੀਂ ਇਹਨਾਂ ਨੂੰ ਕਿੱਥੋਂ ਪਤਾ ਲੱਗਦਾ, ਜਿਹੜੇ ਜਾਲੀ ਫਾਲੀ ਡਾਕੂਮੈਂਟ ਨੇ ਉਹ ਬਹੁਤ ਤੇਜ਼ੀ ਦੇ ਨਾਲ ਫੜੇ ਜਾ ਰਹੇ ਆ। ਠੀਕ ਹੈ, ਇਸ ਕਰਕੇ ਜਦੋਂ ਵੀਜ਼ਾ ਕੈਂਸਲ ਹੁੰਦਾ ਤਾਂ ਲੈਣੇ ਤੇ ਦੇਣੇ ਪੈ ਜਾਂਦੇ ਆ, ਸਾਡੇ ਪੱਲੇ ਕੁਛ ਨਹੀਂ ਬਚਦਾ। ਬਾਠ ਸਾਹਿਬ, ਇਸ ਚੀਜ਼ ਤੋਂ ਬਚਿਆ ਜਾਵੇ ਤਾਂ ਜਿੰਨਾ ਬੈਟਰ ਆ।
ਜੀ।
ਜੇ ਕਿਸੇ ਕੋਲ ਜੈਨੂਅਨ ਐਕਸਪੀਰੀਅੰਸ ਆ, ਉਹ ਆਸਟ੍ਰੇਲੀਅਨ EMPLOYER ਦੀ ਇੰਟਰਵਿਊ ਦਿੰਦਾ, ਉਹ EMPLOYER ਤੁਹਾਨੂੰ ਇੱਥੇ ਲਿਆਉਣ ਲਈ ਰੈਡੀ ਆ, ਫਿਰ ਤੁਹਾਡੀ ਜੇਬ ਦੇ ਵਿੱਚੋਂ ਡਾਲਰ ਲੱਗਣਾ ਨਹੀਂ, ਉਹ ਤੁਹਾਨੂੰ ਇੱਥੇ ਲੈ ਕੇ ਵੀ ਆਉਣਗੇ।
ਹੂੰ ਹੂੰ
ਬਹੁਤ ਸਾਰੇ ਕੇਸਾਂ ਦੇ ਵਿੱਚ ਤੁਹਾਡੀ ਟਿਕਟਾਂ ਦੇ ਪੈਸੇ ਵੀ ਖਰਚਣਗੇ। ਬਹੁਤ ਸਾਰੇ ਸੱਜਣ I T industry 'ਚ, ਡਾਕਟਰ, ਮੈਡੀਕਲ ਫੀਲਡ ਦੇ ਵਿੱਚ ਆਉਂਦੇ ਨੇ, ਸਾਊਥ ਤੋਂ ਬਹੁਤ ਸਾਰੇ ਸੱਜਣ ਇੱਥੇ ਕੰਮ ਕਰਨ ਆਉਂਦੇ, ਪਰ ਉਹ ਪੈਸੇ ਨਹੀਂ ਦਿੰਦੇ ਕਿਸੇ ਨੂੰ ਵੀਜ਼ਾ ਲਵਾਉਣ ਲਈ। ਹਾਂਜੀ ਬਾਠ
ਨਵਜੋਤ ਭਾਜੀ, ਵੈਸੇ ਇਹ ਵੀਜ਼ੇ ਲੱਗਦੇ ਆ, ਪ੍ਰਕਿਰਿਆ ਤਾਂ ਚੱਲਦੀ ਹੈ ਨਾ ਜੇ ਕੋਈ ਬੰਦਾ ਜੈਨੂਅਨ ਹੋਵੇ, ਤੇ ਨੰਬਰ ਦੋ ਅੰਗਰੇਜ਼ੀ ਤਾਂ ਚਾਹੀਦੀ ਹੋਣੀ ਨਾ। ਇਹ ਦੋਏ ਜਿਹੜੇ ਵੀਜ਼ੇ ਤੁਸੀਂ ਦੱਸੇ ਉਹਨਾਂ ਦੇ ਵਿੱਚ ਅੰਗਰੇਜ਼ੀ ਦਾ ਇੱਕ ਲੈਵਲ ਤਾਂ ਚਾਹੀਦਾ ਹੋਣਾ ਕਿ ਆਇਲਸ ਦੇ ਵਿੱਚੋਂ ਬੈਂਡ ਇੰਨੇ ਉਨੇ ਹੋਣ।
ਨਹੀਂ, ਦੇਖੋ ਬਾਠ ਸਾਹਿਬ, ਫੋਰ ਐਗਜ਼ਾਮਪਲ ਕਿਸੇ ਡਾਕਟਰ ਨੇ ਆਉਣਾ, ਉਹ ਪਹਿਲਾਂ ਆਪਦਾ ਟੈਸਟ ਦਿੰਦਾ, ਪ੍ਰੋਵੀਜ਼ਨਲ ਰਜਿਸਟ੍ਰੇਸ਼ਨ ਕਰਾਉਂਦਾ, ਉਹ ਰਜਿਸਟ੍ਰੇਸ਼ਨ ਦੀ ਰਿਕੁਆਇਰਮੈਂਟ ਹੀ ਸੱਤ ਈਚ ਹੈ।
ਜੀ
ਪਰ ਜਿਹੜਾ ਸਬ ਕਲਾਸ ਚਾਰ ਅੱਠ ਦੋ ਵੀ ਦਾ, ਇਹਦੀ ਰਿਕੁਆਇਰਮੈਂਟ ਤਾਂ ਪੰਜ ਬੈਂਡ ਹੀ ਹੈ।
ਜੀ
ਵੀਜ਼ੇ ਦੀ ਰਿਕੁਆਇਰਮੈਂਟ ਪੰਜ ਬੈਂਡ ਹੀ ਹੈ। ਕਈ ਵਾਰੀ ਆਕੂਪੇਸ਼ਨ ਦੀ ਰਿਕੁਆਇਰਮੈਂਟ ਹੁੰਦੀ ਹੈ। ਹੁਣ ਕਿਸੇ ਨੇ I T ਵਾਲੇ ਨੇ ਆਉਣਾ, ਉਹਨਾਂ ਨੂੰ ਆਈਲੈਟਸ ਦੀ ਕੋਈ ਰਿਕੁਆਇਰਮੈਂਟ ਨਹੀਂ, ਉਹਨਾਂ ਕੋਲ ਐਕਸਪੀਰੀਅੰਸ ਹੈਗਾ ਸਾਲ ਦਾ, ਉਹ ਮੰਨ ਲਓ ਸੌਫਟਵੇਅਰ ਇੰਜੀਨੀਅਰ ਕੰਮ ਕਰਦੇ ਆ, australia ਦੀ ਕਿਸੇ ਕੰਪਨੀ ਨੂੰ ਸੌਫਟਵੇਅਰ ਇੰਜੀਨੀਅਰ ਦੀ ਲੋੜ ਆ, ਉਹ ਇੱਥੇ labour market testing job advertise ਕਰਦੇ ਆ, ਉਹਨਾਂ ਨੂੰ ਲੋਕਲ ਉੱਦਾਂ ਦਾ ਸਕਿੱਲ ਨਹੀਂ ਮਿਲਦਾ ਤੇ ਉਹ ਫੋਰਨ ਤੋਂ ਲੈ ਆਉਂਦੇ ਆ। ਪਰ ਇਹ ਵੀਜ਼ਾਸ ਹੈਗੇ ਆ, ਉਹਦੇ ਲਈ ਪੰਜ ਬੈਂਡ ਦੀ ਲੋੜ ਆ ਜੀ I T ਵਾਲਿਆਂ ਨੂੰ, ਠੀਕ ਹੈ। ਇਦਾਂ ਹੀ ਜੇ ਕਿਸੇ ਫਿਜ਼ੀਓਥੈਰੇਪਿਸਟ ਨੇ ਆਉਣਾ, ਉਹ ਲਿਮਟਿਡ ਰਜਿਸਟ੍ਰੇਸ਼ਨ ਕਰਾਉਂਦੇ ਆ ਪਹਿਲਾਂ ਆਪਣੀ, ਫਿਰ ਆ ਕੇ ਇੱਥੇ ਸੁਪਰਵਾਈਜ਼ਰ ਅੰਡਰ ਕਿਸੇ ਦੇ ਕੰਮ ਕਰਨਾ ਹੁੰਦਾ, ਉਹ ਸਬ ਕਲਾਸ ਚਾਰ ਅੱਠ ਦੋ ਤੇ ਇੱਥੇ ਪਹੁੰਚਦੇ ਨੇ।
ਜੀ
ਨਰਸਸ ਯੂਕੇ ਤੋਂ ਜਾਂ canada ਤੋਂ ਕਈ ਨਰਸਸ ਨੇ ਜਿਨ੍ਹਾਂ ਨੂੰ ਮੈਂ ਜਾਣਦਾ ਜਿਹੜੇ ਇੱਥੇ ਚਾਰ ਅੱਠ ਦੋ ਵੀਜ਼ੇ ਤੇ ਆਏ ਆ, ਸਾਡੇ ਵੀ ਕਲਾਇੰਟ ਨੇ, ਠੀਕ ਹੈ।
ਜੀ
ਇਹ ਵੀਜ਼ਾ ਤਾਂ ਹੈ, ਪਰ ਇਹ ਪੈਸੇ ਦੇ ਕੇ ਵੀਜ਼ਾ ਖਰੀਦਿਆ ਨਹੀਂ ਜਾ ਸਕਦਾ।
ਬਿਲਕੁਲ ਠੀਕ ਹੈ ਨਵਜੋਤ ਭਾਜੀ। ਚਲੋ ਅਸੀਂ ਉਮੀਦ ਕਰਦੇ ਹਾਂ ਕਿ ਜੇ ਕੋਈ Punjab ਦੇ ਵਿੱਚ ਆਪਣਾ ਫੱਟਾ ਲਾ ਕੇ ਵੀ ਬੈਠਾ ਕਿ ਅਸੀਂ ਤੁਹਾਡੀ ਗੱਲ ਕਰਾ ਦਿਆਂਗੇ, ਕੋਈ ਗੱਲ ਨਹੀਂ, ਐਕਸਪੀਰੀਅੰਸ ਬਣਾ ਦਿਆਂਗੇ, ਉਹ ਲੱਖਾਂ ਰੁਪਈਏ ਤੁਹਾਡੇ ਤੋਂ ਮੰਗਦੇ ਆ, ਤੇ ਉਸ ਝਾਂਸੇ ਦੇ ਵਿੱਚ ਆਉਣ ਤੋਂ ਜੇ ਬਚ ਜਾਓ ਤਾਂ ਚੰਗਾ, ਨਹੀਂ ਤਾਂ ਮੁੜ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਣ ਵਾਲੀ ਗੱਲ ਹੈ। ਸਟੂਡੈਂਟ ਵੀਜ਼ੇ ਦੇ ਉੱਤੇ ਚੱਲਦੇ, ਤੁਸੀਂ ਹਲਕਾ ਜਿਹਾ ਜ਼ਿਕਰ ਕੀਤਾ, ਝਾਤੀ ਜੀ ਮਾਰਿਓ ਜਰਾ ਸਟੂਡੈਂਟ ਵੀਜ਼ਾ ਦੀ ਕਿ ਸਰਕਾਰ ਨੇ ਬੰਦ ਤਾਂ ਨਹੀਂ ਕੀਤੇ, ਔਖੇ ਤਾਂ ਨਹੀਂ ਕੀਤੇ, ਬੱਚਿਆਂ ਨੂੰ ਸੱਦਦੇ ਤਾਂ ਹੋਣੇ ਆ, ਪਰ ਉਹਦੇ ਵਿੱਚ ਘਾਟ ਵਾਧ ਔਖ ਸੌਖ ਕਿੱਦਾਂ ਦੀ ਹੈ ਜੀ?
ਦੇਖੋ ਬਾਠ ਸਾਹਿਬ, ਜਦੋਂ ਆਪਾਂ ਹੁਣ ਪਿਛਲੇ ਕਈ ਪ੍ਰੋਗਰਾਮਾਂ ਦੇ ਵਿੱਚ ਇੱਥੇ ਦੱਸੇ ਦੱਸਦੇ ਆ ਵੀ ਜਿਹੜੇ ਵੀਜ਼ਾਸ ਨੇ ਉਹ ਕੈਂਸਲ ਹੋ ਰਹੇ ਆ, ਬਹੁਤ ਸਾਰੇ ਸੱਜਣ ਆ ਕੇ ਕਹਿ ਜਾਂਦੇ ਜੀ ਇਹ ਤਾਂ ਡਰਾਈ ਜਾਂਦੇ ਆ।
ਜੀ।
ਅਸੀਂ ਡਰਾਉਂਦੇ ਨਹੀਂ ਹੈਗੇ, ਅਸੀਂ ਤੁਹਾਨੂੰ ਡਾਟਾ ਜੋ ਪੇਸ਼ ਕਰਦੇ ਆ ਉਹ Australian Department of Home Affairs the data, ਠੀਕ ਹੈ।
ਹੂੰ ਹੂੰ
ਕੋਈ ਵੀ ਡਾਕੂਮੈਂਟ ਜਾਲੀ ਲਾ ਕੇ ਵੀਜ਼ਾ ਨਾ australia ਦਾ ਅਪਲਾਈ ਕਰੋ, ਕਿਉਂਕਿ ਜਦੋਂ ਤੁਸੀਂ ਫਸ ਗਏ ਤੁਹਾਡੇ ਕੋਲ ਕੋਈ ਚਾਰਾ ਨਹੀਂ ਹੋਣਾ। ਫਿਰ ਏਅਰਪੋਰਟ ਤੋਂ ਤੁਸੀਂ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਵਾਪਸ ਜਾਂਦੇ ਹੋ। ਉਹਦੇ ਵਿੱਚ ਤੁਹਾਡੇ ਬੋਗਸ ਡਾਕੂਮੈਂਟ ਗੈਪ ਪੂਰਾ ਕਰਨ ਲਈ ਐਕਸਪੀਰੀਅੰਸ ਦੇ ਹੋ ਸਕਦੇ ਆ। ਬਹੁਤ ਸਾਰੇ ਕੇਸਿਸ ਦੇ ਵਿੱਚ ਜਿਹੜੇ ਨਵੇਂ ਬੱਚੇ ਆਉਂਦੇ, ਮੈਂ ਉਹਨਾਂ ਦੀ ਗੱਲ ਕਰਦਾ, ਤੁਹਾਡੇ ਫੰਡਸ ਨੇ ਜਿਹੜੇ ਉਹ ਜਾਲੀ ਤਰੀਕੇ ਨਾਲ ਦਿਖਾਏ ਹੁੰਦੇ ਆ। ਕਈ ਕੇਸਾਂ ਦੇ ਵਿੱਚ ਤੁਹਾਡੀਆਂ ਟੈਕਸ ਰਿਟਰਨਸ ਜਿਹੜੇ ਤੁਹਾਨੂੰ ਸਪਾਂਸਰ ਕਰ ਲਿਆ, ਫੋਰ ਐਗਜ਼ਾਮਪਲ ਤੁਹਾਨੂੰ ਤੁਹਾਡੇ ਮਦਰ ਫਾਦਰ ਨੇ ਸਪਾਂਸਰ ਕਰਨਾ, ਉਹਨਾਂ ਦੀ ਟੋਟਲ ਇਨਕਮ ਬਾਰਾਂ ਲੱਖ ਤੋਂ ਉੱਪਰ ਚਾਹੀਦੀ ਹੈ ਜ਼ਿਆਦਾਤਰ ਕੇਸਿਸ 'ਚ, ਉਹ ਟੈਕਸ ਰਿਟਰਨ ਜਾਲੀ ਬਣਾ ਕੇ ਲਾਈ ਹੁੰਦੀ ਹੈ, ਠੀਕ ਹੈ। ਉਹ ਨਵੇਂ ਨੇ ਜਿਹੜੇ ਜਦੋਂ ਇਦਾਂ ਆਉਂਦੇ ਆ ਤੇ ਫਿਰ ਜਦੋਂ ਏਅਰਪੋਰਟ ਤੇ ਪੁੱਛਗਿੱਛ ਕੀਤੀ ਜਾਂਦੀ ਹੈ, ਬਹੁਤ ਸਾਰੇ ਸੱਜਣਾਂ ਨੂੰ WhatsApp ਆਪਣੇ ਕੋਰਸ ਦਾ ਨਾਂ ਤੱਕ ਵੀ ਪੂਰਾ ਨਹੀਂ ਪਤਾ ਹੁੰਦਾ ਮੈਂ ਕੀ ਕਰ ਚੱਲਿਆ, ਜਿਹੜੇ ਨਾਰਦਰਨ ਇੰਡੀਆ ਤੋਂ ਆਉਂਦੇ ਆ, ਠੀਕ ਹੈ।
ਹੂੰ
ਫਿਰ ਉਹ ਸ਼ੱਕੜੀ ਹੋ ਜਾਂਦੀ ਹੈ, ਉਹ ਅੱਗੇ ਦੇ ਅੱਗੇ ਜਦੋਂ ਡਿੱਗ ਕਰਦੇ ਆ, ਤੁਸੀਂ ਫਸ ਜਾਂਦੇ ਹੋ ਤੇ ਤੁਹਾਡਾ ਵੀਜ਼ਾ ਕੈਂਸਲ ਹੋ ਜਾਂਦਾ। ਤਾਂ ਉਹ ਨੇ ਜਿਹੜੇ ਇੰਡੀਆ ਤੋਂ ਪਹਿਲੀ ਵਾਰੀ ਆਉਂਦੇ ਆ। ਇਸ ਕਰਕੇ ਵੀਜ਼ਾ ਹੀ ਅਪਲਾਈ ਨਾ ਕਰੋ।
ਜੀ
ਇਹ ਤੁਹਾਨੂੰ ਸਭ ਨੂੰ ਪਤਾ ਵੀ ਕਿਸੇ ਨੇ ਸਾਨੂੰ ਜਵਾਬ ਦਿੱਤਾ, ਸਾਡੇ ਵਿੱਚ ਕਿਹੜੀ ਕਮੀ ਆ, ਉਹ ਕਮੀ ਜਾਲੀ ਤਰੀਕੇ ਨਾਲ ਪੂਰੀ ਕਰੋਗੇ, ਤੁਸੀਂ ਫਸ ਸਕਦੇ ਹੋ। ਪਰ ਤੁਸੀਂ ਹਟਦੇ ਨਹੀਂ ਹੈਗੇ, ਤੁਸੀਂ ਫੇਰ ਰਿਸਕ ਲੈਂਦੇ ਹੋ। ਫਿਰ ਜਦੋਂ ਏਅਰਪੋਰਟ ਤੋਂ ਫੋਨ ਆਉਂਦਾ, ਸਾਨੂੰ ਦੁੱਖ ਲੱਗਦਾ। ਉਦੋਂ ਬਾਅਦ ਬਹੁਤ ਸਾਰੇ ਸੱਜਣ ਨੇ ਜਿਹੜੇ ਇੱਥੇ ਪਹੁੰਚ ਜਾਂਦੇ ਆ, ਸਟੂਡੈਂਟ ਵੀਜ਼ੇ ਤੇ ਆਉਂਦੇ ਆ। ਸਰਕਾਰ ਨੇ ਕੋਵਿਡ ਦੇ ਵਿੱਚ ਸਟੂਡੈਂਟਾਂ ਨੂੰ ਫੁੱਲ ਵਰਕ ਰਾਈਟ ਦੇਈ ਰੱਖੇ। ਜਦੋਂ ਤਾਂ ਇਹਨਾਂ ਨੂੰ ਲੋੜ ਆ, ਇਹ ਅੱਖੋਂ ਪਰੋਖੇ ਬਹੁਤ ਕੁਝ ਕਰ ਦਿੰਦੇ ਆ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਕੰਪਲਾਈਂਸ ਸੈਕਟਰ ਆ, ਉਹ ਬਹੁਤ ਜ਼ਿਆਦਾ ਐਕਟਿਵ ਆ। ਬਹੁਤ ਸਾਰੇ ਵੀਜ਼ਾ ਅਸੀਂ ਪਹਿਲਾਂ ਵੀ ਬੜੀ ਵਾਰੀ ਦੱਸ ਚੁੱਕੇ ਆ, ਜਦੋਂ ਤੁਸੀਂ ਸਟੂਡੈਂਟ ਵੀਜ਼ਾ ਹੋਲਡ ਕਰਦੇ ਹੋਏ ਆਪਣੇ ਪਿੰਡ ਨੂੰ ਵਾਪਸ ਜਾਂਦੇ ਹੋ, ਆਪਣੇ ਫੈਮਿਲੀ ਨੂੰ ਮਿਲਣ, ਪਰਿਵਾਰ ਨੂੰ ਮਿਲਣ, ਉਸ ਤੋਂ ਬਾਅਦ ਜਦੋਂ ਤੁਹਾਡੀ ਵਾਪਸੀ ਹੁੰਦੀ ਹੈ ਨਾ, australia ਦੇ ਏਅਰਪੋਰਟ ਤੇ ਜਾਂ ਕਿਸੇ ਹੋਰ ਏਅਰਪੋਰਟ ਤੇ ਵੀ ਤੁਹਾਨੂੰ ਪੁੱਛਗਿੱਛ ਕੀਤੀ ਜਾਂਦੀ।
ਜੀ
ਕਈ ਵਾਰੀ ਤੁਹਾਡੇ ਕੋਰਸ ਦੀ ਕੰਪਲਾਈਂਸ, ਮਤਲਬ ਜਿਹੜਾ ਕੋਰਸ ਤੁਸੀਂ ਜਿਸ ਲੈਵਲ ਦਾ ਕਰਨਾ ਹੈ, ਉਹਦੇ ਵਿੱਚ ਹਾਜ਼ਰੀ ਪੂਰੀ ਨਹੀਂ ਹੁੰਦੀ, ਜਾਂ ਤੁਸੀਂ ਉਹ ਕੋਰਸ ਕੰਟੀਨਿਊ ਨਹੀਂ ਕੀਤਾ, ਕੋਈ ਹੋਰ ਲੋਅਰ ਲੈਵਲ ਦਾ ਕੋਰਸ ਲੈ ਲਿਆ, ਤਾਂ ਤੁਹਾਡਾ ਜਿਹੜਾ ਕੰਪਲਾਈਂਸ ਆ ਕੋਰਸ ਦੀ ਸਟੱਡੀ ਵਾਲਾ, ਉਹ ਬ੍ਰੀਚ ਹੋ ਜਾਂਦਾ ਤੇ ਤੁਹਾਡਾ ਵੀਜ਼ਾ ਕੈਂਸਲ ਕਰ ਦਿੰਦਾ।
ਹੂੰ ਹੂੰ
ਕਈ ਵਾਰੀ ਕੰਮ ਵੱਧ ਕੀਤਾ ਹੁੰਦਾ, ਕਈ ਵਾਰੀ ਪਿੱਛੇ ਕੋਈ ਡਾਕੂਮੈਂਟ ਜਾਲੀ ਲਾਇਆ ਹੁੰਦਾ। ਜਿਹੜੀ ਵੀਜ਼ਾ ਕੈਂਸਲ ਹੋਣ ਦੀ ਪ੍ਰਕਿਰਿਆ ਨਾ ਬਾਠ ਸਾਹਿਬ, ਉਹ ਘਟ ਨਹੀਂ ਰਹੀ, ਪਿਛਲੇ ਸਾਲਾਂ ਨਾਲੋਂ ਆਲਮੋਸਟ ਡੇਢ ਗੁਣਾ ਹੋ ਚੁੱਕੇ ਆ, ਕਿਉਂਕਿ ਇਸ ਵੇਲੇ ਇਲੈਕਸ਼ਨ ਸਿਰ ਤੇ ਆ।
ਜੀ
ਸਟੂਡੈਂਟ ਵੈਸੇ ਹੀ ਬਲੀ ਦਾ ਬੱਕਰਾ ਬਣਾਉਣ ਨੂੰ ਸਰਕਾਰ ਤਿਆਰ ਆ, ਚਾਹੇ ਉਹ ਸਰਕਾਰ ਆ, ਚਾਹੇ ਉਹ ਆਪੋਜੀਸ਼ਨ ਆ, ਪਹਿਲਾਂ ਹੀ ਉਹਨਾਂ ਦੀ ਗਿਣਤੀ ਘਟਾਉਣ ਨੂੰ ਤਿਆਰ ਹੋਏ ਹੋਏ ਆ। ਵੀਜ਼ਾ ਤਾਂ ਲੱਗ ਰਹੇ ਨੇ, ਪਰ ਜਿਹੜੀ ਯੂਨੀਵਰਸਿਟੀ ਦੀ ਐਡਮਿਸ਼ਨ ਦੀ ਪ੍ਰਕਿਰਿਆ ਤੇ ਉਸ ਤੋਂ ਬਾਅਦ ਜਿਹੜੀ ਇਮੀਗ੍ਰੇਸ਼ਨ ਦੀ ਆ, ਉਹ ਬਹੁਤ ਜ਼ਿਆਦਾ ਸਟ੍ਰਿੰਜੈਂਟ ਆ ਬਾਠ ਸਾਹਿਬ। ਇਹ ਨਹੀਂ ਹੈਗਾ ਵੀਜ਼ਾ ਲੱਗ ਨਹੀਂ ਰਹੇ, ਪਰ ਵੀਜ਼ਾਸ ਨੂੰ ਜਦੋਂ ਯੂਨੀਵਰਸਿਟੀ ਐਡਮਿਸ਼ਨ ਦਿੰਦੇ ਆ, ਡਾਕੂਮੈਂਟਸ ਨੂੰ ਬਹੁਤ ਫਾਈਨ ਟੁੱਥ ਦੇ ਨਾਲ ਸਕੈਨ ਕੀਤਾ ਜਾਂਦਾ।
ਜੀ ਨਵਜੋਤ ਭਾਜੀ, ਦੁਨੀਆ ਦੇ ਵਿੱਚ ਚੰਗੇ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਕਾਫੀ ਲੋਕ ਨੇ ਰੱਬ ਤੋਂ ਡਰਨ ਵਾਲੇ ਕਹਿ ਲਓ, ਮਨੁੱਖਤਾ ਦੇ ਹਾਣੀ ਬਣਨ ਦੀ ਕੋਸ਼ਿਸ਼ ਕਰਨ ਵਾਲੇ ਕਹਿ ਲਓ, ਵੀ ਦੂਸਰੇ ਦਾ ਹੱਕ ਨਹੀਂ ਮਾਰਨ ਵਾਲੇ ਕਹਿ ਲਓ। ਪਰ ਵਿੱਚ ਵਿਚਾਲੇ ਵਿਰਲੇ ਟਾਵੇਂ ਇਦਾਂ ਦੇ ਵੀ ਹੁੰਦੇ ਆ ਜਿਹੜੇ ਕਹਿੰਦੇ ਕਿ ਜਿਹੜਾ ਮੂਹਰੇ ਆਉਂਦਾ ਬਸ ਵੱਢ ਕੇ ਖਾ ਲਓ, ਆਪਣੀ ਜੇਬ 'ਚ ਪਾ ਲਓ, ਦੂਜੇ ਦੀ ਜੇਬ ਦੇ ਵਿੱਚ ਧੇਲਾ ਆਪਾਂ ਛੱਡਣਾ ਨਹੀਂ।
ਹਾਂਜੀ
ਹੁਣ ਜਿਹੜਾ ਬੰਦਾ australia ਅੱਪੜ ਜਾਂਦਾ ਲਾ ਲਓ, ਜਾਂ ਉਹਨੂੰ ਪੀਆਰ ਦੇ ਲਈ ਜਾਂ ਅੱਗੇ ਵਧਣ ਦੇ ਲਈ ਕਾਗਜ਼ ਪੱਤਰ ਸਿੱਧੇ ਕਰਨ ਦੇ ਲਈ ਜਦੋਂ ਸਰਕਾਰ ਇਨਵੀਟੇਸ਼ਨ ਭੇਜ ਦਿੰਦੀ ਹੈ, ਤੁਸੀਂ ਹਲਕੀ ਜਿਹੀ ਮੇਰੇ ਕੰਨ 'ਚ ਫੂਕ ਮਾਰੀ ਸੀ ਕਿ ਉਹਨਾਂ ਦੇ ਨਾਂ ਦੇ ਉੱਤੇ ਵੀ ਕੋਈ ਮਾੜਾ ਮੋਟਾ ਕੋਈ ਠੱਗੀ ਠੋਰੇ ਵਾਲਾ ਕੰਮ ਸ਼ੁਰੂ ਹੋ ਗਿਆ।
ਦੇਖੋ, ਇਹ ਮੈਂ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਜਾਣਕਾਰੀ ਦੇਣੀ ਚਾਹੁੰਦਾ। ਜਦੋਂ ਜਿਹੜੀ ਸਕਿਲਡ ਮਾਈਗ੍ਰੇਸ਼ਨ ਹੁੰਦੀ ਹੈ ਨਾ, ਤੁਸੀਂ ਐਕਸਪ੍ਰੈਸ਼ਨ ਆਫ ਇੰਟਰਸਟ ਲਾਉਂਦੇ ਹੋ ਜਨਰਲ ਸਕਿਲਡ ਮਾਈਗ੍ਰੇਸ਼ਨ ਦਾ, ਤੁਹਾਡੇ ਪੁਆਇੰਟ ਪੂਰੇ ਹੁੰਦੇ ਆ।
ਜੀ
ਉਸ ਤੋਂ ਬਾਅਦ ਫੋਰ ਐਗਜ਼ਾਮਪਲ ਤੁਸੀਂ ਨਿਊ ਸਾਊਥ ਵੇਲ, ਵਿਕਟੋਰੀਆ ਜਾਂ ਸਾਊਥ australia, ਕਿਸੇ ਵੀ ਸਟੇਟ ਲਈ ਸਟੇਟ ਨੋਮੀਨੇਸ਼ਨ ਦੀ ਐਪਲੀਕੇਸ਼ਨ ਲਾਉਂਦੇ ਆ। ਦੋ ਕੇਸ ਮੇਰੇ ਕੋਲ ਸਾਹਮਣੇ ਆਏ ਨੇ। ਇੱਕ ਤਾਂ ਮੇਰੇ ਬਹੁਤ ਕਲੋਜ਼ ਆ, ਦੂਜੇ ਸੱਜਣ ਮੈਨੂੰ ਇਦਾਂ ਹੀ ਕਿਸੇ ਨੇ ਮਿਲਾਏ ਸੀਗੇ। ਉਹ ਦੋਨਾਂ ਵੀਰਾਂ ਦੀ ਐਲੀਜੀਬਿਲਟੀ ਪੂਰੀ ਹੁੰਦੀ ਸੀ।
ਜੀ
ਇੱਕ ਨੂੰ ਵਿਕਟੋਰੀਆ ਸਟੇਟ ਨੇ ਨੋਮੀਨੇਟ ਕੀਤਾ ਸੀ ਤੇ ਦੂਜਿਆਂ ਨੂੰ ਸਾਊਥ australia ਨੋਮੀਨੇਟ ਕੀਤਾ ਸੀ।
ਹੂੰ ਹੂੰ
ਠੀਕ ਹੈ, ਜਦੋਂ ਉਹਨਾਂ ਦਾ ਇਨਵੀਟੇਸ਼ਨ ਸਟੇਟ ਵੱਲੋਂ ਆ ਗਿਆ, ਤਾਂ ਜਿਹੜੇ ਉਹਨਾਂ ਦੇ ਮਾਈਗ੍ਰੇਸ਼ਨ ਏਜੰਟ ਸਾਹਿਬ ਸੀਗੇ, australia ਤੋਂ ਫੋਨ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਆਹ ਜਿਹੜਾ ਇਨਵੀਟੇਸ਼ਨ ਤੁਹਾਡਾ ਹਫਤੇ ਦੇ ਵਿੱਚ ਵਿੱਚ ਪੱਕਾ ਆ ਜਾਊਗਾ, ਪਰ ਹੁਣ ਆਪਾਂ ਨੂੰ ਪੈਸੇ ਦੇਣੇ ਪੈਣੇ ਆ।
ਜੀ।
ਇੱਕ ਤੋਂ ਪੰਦਰਾਂ ਹਜ਼ਾਰ ਡਾਲਰ, ਇੱਕ ਤੋਂ ਪੱਚੀ ਹਜ਼ਾਰ ਡਾਲਰ ਕੈਸ਼ ਆਪਣੇ ਘਰਦਿਆਂ ਦੇ ਇੰਡੀਆ ਡਿਲੀਵਰ ਕਰਾਇਆ। ਇੱਦਾਂ ਦਾ ਕੋਈ ਵੀ ਸਿਸਟਮ ਨਹੀਂ ਹੈਗਾ। ਉਹ ਹੈ ਕੀ ਸੀ, ਤੁਹਾਡਾ ਇਨਵੀਟੇਸ਼ਨ ਆਲਰੇਡੀ ਆਇਆ ਹੋਇਆ ਸੀ, ਉਹਨਾਂ ਨੇ ਹੋਲਡ ਕਰਕੇ ਰੱਖ ਲਿਆ, ਤੁਹਾਨੂੰ ਦਿੱਤਾ ਨਹੀਂ ਸੀਗਾ।
ਜੀ।
ਉਸ ਤੋਂ ਬਾਅਦ ਉਹ ਐਪਲੀਕੇਸ਼ਨ ਲੱਗੀ, ਉਹ ਵੀਜ਼ਾ ਵੀ ਆ ਗਿਆ। ਮੈਨੂੰ ਉਸ ਚੀਜ਼ ਦਾ ਪੰਦਰਾਂ ਵੀਹ ਮਹੀਨੇ ਬਾਅਦ ਪਤਾ ਲੱਗਿਆ।
ਹੂੰ ਹੂੰ
ਤੇ ਹੁਣ ਉਹਨਾਂ ਦੇ ਵਿੱਚੋਂ ਇੱਕ ਸੱਜਣ ਤਾਂ ਇੱਥੇ ਪਹੁੰਚ ਚੁੱਕੇ ਆ। ਉਹ ਕਹਿੰਦੇ ਵੀ ਇਦਾਂ ਦਾ ਵੀ ਕੁਛ ਹੁੰਦਾ?
ਜੀ
ਮੈਂ ਕਿਹਾ ਇਦਾਂ ਦਾ ਕੁਛ ਨਹੀਂ ਹੁੰਦਾ। ਇਹ ਜਿਹੜੇ ਪੈਸੇ ਤੇਰੇ ਤੋਂ ਲਏ ਗਏ ਨੇ, ਇਹ ਸਿਰਫ ਤੇ ਸਿਰਫ ਦੋ ਨੰਬਰ ਦੇ ਵਿੱਚ, ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਉਹੀ ਪੈਸੇ ਬਣਾਉਣ ਲਈ ਤੁਹਾਡੇ ਤੋਂ ਪੈਸੇ ਲੈ ਲਏ। ਇਨ ਐਡੀਸ਼ਨ ਜਿਹੜੀ ਫੀਸ ਆਲਰੇਡੀ ਉਹਨਾਂ ਨੇ ਲਈ ਸੀ ਉਹਦੇ ਵੀਜ਼ਾ ਨੂੰ ਅਪਲਾਈ ਕਰਨ ਲਈ, E O I, expression of interest. ਹੈਰਾਨੀ ਦੀ ਗੱਲ WhatsApp ਹੋਰ ਹੋਈ, ਜਿਹੜੇ ਉਹ ਕੰਸਲਟੈਂਟ ਸਾਹਿਬ ਸੀ australia 'ਚ ਬਹਿ ਕੇ ਪ੍ਰੈਕਟਿਸ ਕਰ ਰਹੇ ਸੀ, ਉਹਨਾਂ ਕੋਲ ਮਾਰਾ ਦਾ ਲਾਇਸੈਂਸ ਵੀ ਹੈ ਨਹੀਂ।
ਜੀ।
ਤੇ ਜਿਨ੍ਹਾਂ ਨੇ ਅਪਲਾਈ ਕੀਤਾ ਉਹ ਬਹੁਤ ਪੜ੍ਹੇ ਲਿਖੇ, ਸਾਰਾ ਕੁਝ ਉਹਨਾਂ ਨੂੰ ਪਤਾ ਸੀਗਾ ਵੀ ਕਿਵੇਂ ਹੁੰਦਾ। ਉਹਨਾਂ ਨੂੰ ਵੀ ਇਹ ਨੌਲੇਜ ਨਹੀਂ ਸੀਗੀ ਵੀ ਅਸੀਂ ਮਾਰਾ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਲਈਏ। ਦੂਜੇ ਕੇਸ ਦੇ ਵਿੱਚ ਜਿਹੜਾ ਵਿਕਟੋਰੀਆ ਵਾਲਾ, ਮੈਨੂੰ ਅਨਫੋਰਚੂਨੇਟਲੀ ਇੱਥੇ ਕਹਿਣਾ ਪੈ ਰਿਹਾ, ਉਹ ਮਾਰਾ ਰਜਿਸਟਰਡ ਏਜੰਟ ਹੈ। ਪਰ ਜਦੋਂ ਅਸੀਂ ਉਹ ਸ਼ਖਸ ਨੂੰ ਕਿਹਾ ਵੀ ਤੇਰਾ ਕੁਝ ਨਹੀਂ ਹੋ ਸਕਦਾ, ਤੈਨੂੰ ਸਰਕਾਰ ਤੇਰਾ ਵੀਜ਼ਾ ਨਹੀਂ ਕੈਂਸਲ ਕਰਦੀ, ਇੱਕ ਵੀ ਚੀਜ਼ ਤੇਰੀ ਜਾਅਲੀ ਨਹੀਂ ਲੱਗੀ, ਆਪਾਂ ਇਹਨੂੰ ਸਬਕ ਤਾਂ ਸਿਖਾ ਦਈਏ।
ਜੀ ਹੂੰ
ਫਿਰ WhatsApp ਸਾਡੇ ਸੱਜਣ ਭੱਜ ਜਾਂਦੇ। ਫਿਰ ਇਸ ਚੀਜ਼ ਨੂੰ ਨੱਥ ਕਿਵੇਂ ਪਊਗੀ ਜੇ ਤੁਸੀਂ ਉਹਨਾਂ ਨੂੰ ਸਬਕ ਹੀ ਨਹੀਂ ਸਿਖਾਉਂਦੇ, ਕਿਤੇ ਤੁਸੀਂ ਕੰਪਲੇਂਟ ਹੀ ਨਹੀਂ ਕਰਦੇ, ਠੀਕ ਆ, ਫਿਰ ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਮਾਰਕੀਟ ਦੇ ਵਿੱਚ ਗੰਦ ਪਿਆ ਹੋਇਆ?
ਹੂੰ ਜੀ।
ਕਿਉਂਕਿ ਅਸੀਂ ਵੀ ਉਸ ਗੰਦ ਦਾ ਪਾਰਟ ਬਣਦੇ ਹਾਂ। ਜਦੋਂ ਦੋ ਚਾਰ ਜਣਿਆਂ ਨੂੰ ਸਬਕ ਚੰਗੀ ਤਰ੍ਹਾਂ ਸਿਖਾਏ ਜਾਣ, ਵੀਡੀਓ ਬਣਾ ਕੇ ਮੀਡੀਆ 'ਚ ਦੱਸੀ ਜਾਵੇ, ਲੋਕਾਂ ਨੂੰ ਅਵੇਅਰਨੈਸ ਵੀ ਹੋਊਗੀ ਤੇ ਇਸ ਚੀਜ਼ ਤੇ ਕਾਬੂ ਪਾਇਆ ਜਾ ਸਕਦਾ। ਅਨਫੋਰਚੂਨੇਟਲੀ ਜਿਹੜੀ ਆਹ ਵੀਜ਼ਾ ਵਾਇਲੈਂਸ ਆ, ਇਹਨੂੰ ਮੈਂ ਵੀਜ਼ਾ ਵਾਇਲੈਂਸ ਦਾ ਨਾਮ ਦਿੰਦਾ ਹੁੰਦਾ, ਇਹ ਰੁਕ ਨਹੀਂ ਰਹੀ ਬਾਠ ਸਾਹਿਬ। ਲਾਲਚ ਆ ਨਾ ਜਿਹੜੇ ਲੋਕਾਂ ਦੇ, ਅਸਮਾਨ ਨੂੰ ਵੀ ਟਾਕੀਆਂ ਲਾਈ ਜਾਂਦੇ ਆ, ਪਤਾ ਨਹੀਂ ਉਹਨਾਂ ਨੇ ਇੰਨੇ ਪੈਸੇ ਕਿੱਥੇ ਲੈ ਕੇ ਜਾਣੇ ਆ। ਹੁਣ ਆ ਮੇਰੀ ਕੰਸਲਟੇਸ਼ਨ ਹੋਈ ਆ, ਇਦਾਂ ਦੀ ਇੱਕ ਕੇਸ ਹੋਰ ਸੀ ਕਿ ਸੱਜਣ ਨੇ ਦੱਸਿਆ, ਕਹਿੰਦੇ ਖਾਸੇ ਕਰੋੜਾਂ ਦੀ ਤਾਂ ਉਹ ਸ਼ਖਸ ਨੇ ਇੰਡੀਆ ਦੇ ਵਿੱਚ ਪ੍ਰਾਪਰਟੀ ਬਣਾਈ ਹੋਈ ਹੈ, ਜਿਹੜੇ ਇਦਾਂ ਇਦਾਂ ਪੈਸੇ ਲੈਂਦੇ ਆ ਲੋਕਾਂ ਤੋਂ।
ਜੀ ਕੀ ਬਾਤ ਹੈ
ਪਰ ਕੋਈ ਵੀ ਇਹੋ ਜਿਹਾ ਮੈਥਡ ਨਹੀਂ ਹੈਗਾ australia ਦੇ ਵਿੱਚ, ਮੈਂ ਨਹੀਂ ਦੇਖਿਆ ਹੈਗਾ ਵੀ ਤੁਹਾਡੇ ਤੋਂ ਕੋਈ ਪੈਸੇ ਲੈ ਕੇ ਕਿਸੇ ਸਟੇਟ ਅਥਾਰਟੀ ਤੋਂ ਤੁਹਾਡਾ ਇਨਵੀਟੇਸ਼ਨ ਪੈਦਾ ਕਰ ਦੇਵੇ। ਇਹ ਹੋ ਨਹੀਂ ਸਕਦਾ, ਇਦਾਂ ਨਹੀਂ ਹੁੰਦਾ।
ਜੀ
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਿਆ ਕਰੋ, ਉਹਨਾਂ ਨੂੰ ਚੈਲੰਜ ਕਰਿਆ ਕਰੋ ਕਿ ਮੈਂ ਨਹੀਂ ਕਿਸੇ ਪੈਸੇ ਦੇਣੇ, ਇਨਵੀਟੇਸ਼ਨ ਆਵੇ ਨਾ ਆਵੇ ਇਹ ਮੇਰੀ ਮਰਜ਼ੀ ਆ। ਨੜਿੰਨਵੇਂ ਪਰਸੈਂਟ ਕੇਸਸ ਦੇ ਵਿੱਚ ਉਹ ਇਨਵੀਟੇਸ਼ਨ ਆਲਰੇਡੀ ਤੁਹਾਡਾ ਆਇਆ ਹੁੰਦਾ, ਉਹ ਪੈਸੇ ਲੈ ਕੇ ਤੁਹਾਨੂੰ ਉਹ ਰਿਲੀਜ਼ ਕਰ ਦਿੰਦੇ ਬਾਅਦ ਚ।
ਜੀ। ਨਵਜੋਤ ਭਾਜੀ, ਕੁਝ ਘੰਟਿਆਂ ਤੱਕ ਹੋ ਸਕਦਾ ਜਦੋਂ ਤੱਕ ਆਪਣਾ ਪ੍ਰੋਗਰਾਮ ਇਹ ਦਰਸ਼ਕ ਪ੍ਰਾਈਮ ਏਸ਼ੀਆ ਟੀਵੀ ਦੇ ਆਪਣੇ ਪਰਿਵਾਰ ਦੇ ਮੈਂਬਰ ਵੇਖਣ, canada ਦੇ ਵਿੱਚ ਪ੍ਰਧਾਨ ਮੰਤਰੀ ਬਦਲ ਚੁੱਕਿਆ ਹੋਏਗਾ।
ਹਾਂਜੀ ਬਾਤ
ਜਸਟਿਨ ਟਰੂਡੋ ਹੋਰਾਂ ਦੀ ਵਿਦਾਇਗੀ ਤੈਅ ਆ, ਦਿਨ ਕਲੀਅਰ ਹੈ, ਅਸਤੀਫਾ ਉਹਨਾਂ ਨੇ ਦੇ ਦਿੱਤਾ ਹੈ। ਉਹਨਾਂ ਦੀ ਪਾਰਟੀ ਦੇ ਵਿੱਚੋਂ ਨਵਾਂ ਪ੍ਰਧਾਨ ਮੰਤਰੀ ਚੁਣਿਆ ਜਾ ਚੁੱਕਿਆ ਹੋਣਾ, ਉਮੀਦ ਕਰਦੇ ਹਾਂ ਜੇ ਚੰਦ ਘੰਟਿਆਂ ਤੱਕ ਚੁਣਿਆ ਜਾਊਗਾ। ਚੋਣਾਂ ਵੀ ਸਾਡੇ ਇੱਥੇ ਸਿਰ ਤੇ ਨੇ, ਤੁਹਾਡੇ ਵੀ ਵੋਟਾਂ ਸਿਰ ਤੇ ਹੈ, ਇਲੈਕਸ਼ਨ ਹੋਣ ਵਾਲੀ ਹੈ, ਕਿਹੋ ਜਿਹੀਆਂ ਸਰਗਰਮੀਆਂ ਨੇ?
ਬਾਠ ਸਾਹਿਬ, ਕੱਲ੍ਹ ਪਰਸੋਂ ਤਾਂ ਖਬਰਾਂ ਦੇ ਵਿੱਚ ਇਹ ਵੀ ਚੱਲਦਾ ਸੀ ਵੀ ਬਾਰਾਂ ਅਪ੍ਰੈਲ ਨੂੰ ਇਲੈਕਸ਼ਨ ਹੋ ਸਕਦੀ ਹੈ, ਇੱਕ ਮਹੀਨਾ ਹੀ ਰਹਿੰਦਾ, ਠੀਕ ਆ।
ਜੀ
ਸਰਗਰਮੀਆਂ ਪੂਰੀਆਂ ਤੇਜ਼ ਨੇ, ਦੋਨੇ ਪਾਰਟੀਆਂ ਦੇ ਲੀਡਰਾਂ ਦਾ ਪੂਰਾ ਜ਼ੋਰ ਲੱਗਿਆ ਪਿਆ। ਜੇ ਕੋਈ ਇੱਕ ਬਿਆਨ ਦਿੰਦਾ ਤਾਂ ਉਹਦਾ ਕਾਊਂਟਰ ਅਟੈਕ ਕੀਤਾ ਜਾਂਦਾ। ਇਮੀਗ੍ਰੇਸ਼ਨ, ਹਾਊਸਿੰਗ ਕ੍ਰਾਈਸਿਸ, ਮਹਿੰਗਾਈ ਤੇ ਅਨਇੰਪਲੋਇਮੈਂਟ, ਇਹ ਚਾਰ ਮੁੱਦੇ ਬਣਨੇ ਹੀ ਬਣਨੇ ਆ। ਪਰ ਮੇਰੀ ਨਾ ਬਾਠ ਸਾਹਿਬ ਇੱਕ ਥੋੜ੍ਹੀ ਜਿਹੀ ਹਟ ਕੇ ਜਿਹੜੇ ਪ੍ਰਾਈਮ ਏਸ਼ੀਆ ਦੇ ਪਰਿਵਾਰ ਦੇ ਮੈਂਬਰ ਸਾਨੂੰ ਇੱਥੇ ਦੇਖਦੇ ਆ ਤੇ ਜਿਨ੍ਹਾਂ ਦੀਆਂ ਵੋਟਾਂ ਨੇ australia ਦੇ ਵਿੱਚ, ਜਿਹੜੇ ਸਿਟੀਜ਼ਨ ਨੇ, ਉਹਨਾਂ ਨੂੰ ਬੇਨਤੀ ਆ ਵੀ ਹੁਣ ਤੁਹਾਡੇ ਕੋਲੇ ਵੋਟਾਂ ਮੰਗਣ ਹਰ ਇੱਕ ਪੋਲੀਟੀਸ਼ੀਅਨ ਨੇ ਆਉਣਾ।
ਜੀ ਜੀ
ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹੁੰਦੇ ਆ, ਤੁਹਾਡੇ ਦੋਨੇ ਤਿੰਨੇ ਉਮੀਦਵਾਰ ਜਿਹੜੇ ਵੀ ਤੁਹਾਡੇ ਖੇਤਰ ਦੇ ਵਿੱਚ ਖੜੇ ਆ, ਉਹ ਤੁਹਾਨੂੰ ਪੈਂਫਲੇਟ ਵੀ ਦੇਣਗੇ, ਆਪਣਾ ਨੰਬਰ ਵੀ ਲਿਖਿਆ ਹੋਊ ਉਹਨਾਂ ਦਾ, ਉਹਦੇ ਤੋਂ ਉਹਦੀ ਈਮੇਲ ਐਡਰੈਸ ਵੀ ਲਿਖੀ ਹੋਊਗੀ, ਤੁਹਾਨੂੰ ਲੱਭਣ ਦੀ ਲੋੜ ਨਹੀਂ ਪੈਣੀ।
ਜੀ ਜੀ।
ਦੋ ਤਿੰਨ ਚੀਜ਼ਾਂ ਜ਼ਰੂਰ ਪੁੱਛਿਓ ਉਹਨਾਂ ਨੂੰ ਵੀ ਹੈਲਥ ਨੂੰ ਲੈ ਕੇ ਉਹਨਾਂ ਦਾ ਕੀ ਵਿਜ਼ਨ ਆ।
ਜੀ ਜੀ
ਮੈਂ ਮੰਨਦਾ ਜਿਹੜਾ ਹੈਲਥ ਆ ਉਹ ਸਟੇਟ ਦਾ ਮੁੱਦਾ, ਪਰ ਜਿਹੜੀ ਮੈਡੀਕੇਅਰ ਆ ਇਹ ਫੈਡਰਲ ਸੈਕਟਰ ਤੋਂ ਚਲਾਇਆ ਜਾਂਦਾ, ਠੀਕ ਆ।
ਬਿਲਕੁਲ ਠੀਕ।
ਹੈਲਥ ਸੇਵਾਵਾਂ australia ਦੀਆਂ ਜੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸੀ, ਉਦੋਂ ਇਹਨਾਂ ਦੇ ਵਿੱਚ ਬਹੁਤ ਗਿਰਾਵਟ ਆ ਚੁੱਕੀ ਹੈ।
ਹੂੰ ਹੂੰ
ਐਮਰਜੈਂਸੀ ਦੇ ਵਿੱਚ ਜਿਹੜਾ ਵੇਟ ਟਾਈਮ ਆ ਉਹ ਬਹੁਤ ਵਧਿਆ ਹੋਇਆ। ਬਹੁਤ ਸਾਰੀਆਂ ਜਿਹੜੀਆਂ ਆਪਸ਼ਨਲ ਸਰਜਰੀਜ਼ ਨੇ ਉਹਨਾਂ ਨੂੰ ਕਈਆਂ ਨੂੰ ਤਾਂ ਸਾਲ ਤੋਂ ਵੱਧ, ਕਈਆਂ ਨੂੰ ਦੋ ਦੋ ਸਾਲ ਦੀ ਵੀ ਵੇਟ ਕਰਨੀ ਪੈਂਦੀ ਹੈ, ਠੀਕ ਹੈ।
ਜੀ।
ਇਸ ਕਰਕੇ ਮੇਰੀ ਬੇਨਤੀ ਆ ਉਹ ਪਰਿਵਾਰ ਦੇ ਵੀਰਾਂ ਭੈਣਾਂ ਸਾਰਿਆਂ ਨੂੰ, ਜਦੋਂ ਤੁਹਾਡੇ ਕੋਲੇ ਇਦਾਂ ਕੋਈ ਵੋਟ ਮੰਗਣ ਆਉਂਦਾ, ਵੋਟ ਮੰਗਣ ਦਾ ਤਰੀਕਾ ਤੁਹਾਨੂੰ ਪੈਂਫਲੇਟ ਹੀ ਭੇਜਣਗੇ, ਤਾਂ ਬੇਨਤੀ ਹੋਈ ਆ ਉਹਨਾਂ ਨੂੰ ਇੱਕ ਈਮੇਲ ਜ਼ਰੂਰ ਕਰਿਓ ਵੀ ਹੈਲਥ ਨੂੰ ਲੈ ਕੇ ਤੁਹਾਡਾ ਕੀ ਵਿਜ਼ਨ ਆ, ਯੂਨੀਵਰਸਿਟੀ ਐਜੂਕੇਸ਼ਨ ਨੂੰ ਲੈ ਕੇ ਤੁਹਾਡਾ ਕੀ ਵਿਜ਼ਨ ਆ, ਇਮੀਗ੍ਰੇਸ਼ਨ ਤੇ ਹਾਊਸਿੰਗ ਕ੍ਰਾਈਸਿਸ ਨੂੰ ਲੈ ਕੇ ਤੁਹਾਡਾ ਕੀ ਵਿਜ਼ਨ ਆ।
ਜੀ, ਹੂੰ ਜੀ,
ਜੇ ਤੁਸੀਂ ਰਿਪਲਾਈ ਕਰੋਗੇ, ਤੁਹਾਡੇ ਰਿਪਲਾਈ ਨੂੰ ਪੜ੍ਹ ਕੇ ਮੈਂ ਆਪਣੇ ਵੋਟ ਦਾ ਡਿਸੀਜਨ ਲਵਾਂਗਾ। ਉਹਦੇ ਨਾਲ ਹੋਣਾ ਕੀ ਹੈ, ਤੁਹਾਨੂੰ ਰਿਪਲਾਈ ਆ ਜਾਣਾ ਤੁਹਾਡੇ ਕੋਲ ਰਾਈਟਿੰਗ ਦੇ ਵਿੱਚ ਆ।
ਜੀ,
ਮੰਨ ਲਓ ਸੱਜਣ ਪਾਰਲੀਮੈਂਟ ਚਲੇ ਜਾਂਦੇ ਆ,
ਹੂੰ
ਛੇ ਮਹੀਨੇ ਸਾਲ ਉਹਨਾਂ ਨੂੰ ਟਾਈਮ ਦੇ ਦਿਓ, ਫਿਰ ਉਹਨਾਂ ਨੂੰ ਪੁੱਛੋ, ਪਾਰਲੀਮੈਂਟ ਦੇ ਸਾਰੇ ਸੈਸ਼ਨ ਇੱਥੇ ਲਾਈਵ ਨੇ, ਵੀ ਤੂੰ ਸੱਜਣਾ ਆਹ ਰਿਪਲਾਈ ਮੈਨੂੰ ਕੀਤਾ ਸੀ, ਇਸ ਮੁੱਦੇ ਨੂੰ ਚੁੱਕਿਆ ਕਿੱਥੇ ਆ?
ਜੀ, ਹੂੰ
ਕੰਮ ਤਾਂ ਹੋਰ ਘਟਦਾ ਹੀ ਜਾ ਰਿਹਾ, ਠੀਕ ਹੈ। ਇਸ ਕਰਕੇ ਆਪਣੇ ਫਰਜ਼ ਬਣਦੇ ਆ ਬੀਇੰਗ ਆਸਟ੍ਰੇਲੀਅਨ ਸਿਟੀਜ਼ਨ, ਜਿਨ੍ਹਾਂ ਦੀਆਂ ਵੋਟਾਂ ਨੇ ਇੱਥੇ, ਵੀ ਇਹਨਾਂ ਪੋਲੀਟੀਸ਼ੀਅਨ ਨੂੰ ਕੁਐਸਚਨ ਕੀਤੇ ਜਾਣ ਤਾਂ ਕਿ ਇਹਨਾਂ ਨੂੰ ਜਵਾਬਦੇਹ ਬਣਾਇਆ ਜਾਵੇ ਜਦੋਂ ਇਹ ਪਾਰਲੀਮੈਂਟ 'ਚ ਬੈਠੇ।
ਜੀ, ਬਿਲਕੁਲ ਠੀਕ ਹੈ। ਨਵਜੋਤ ਭਾਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਹੀ ਵਿਸ਼ੇ ਜਿਹੜੇ ਉਹ ਕੀਮਤੀ ਨੇ। ਮੈਨੂੰ ਲੱਗਦਾ ਕਿ ਉਧਰਲੇ ਪਾਸੇ ਧਿਆਨ ਸਾਰੇ ਕਰਨਗੇ। ਤੁਸੀਂ ਅੱਜ ਜੁੜੇ, ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਬੱਟ ਸਾਹਿਬ।
ਸੋ ਨਵਜੋਤ ਸਿੰਘ ਕਿਆਲੇ ਸਾਹਿਬ ਜੁੜੇ ਸੀ ਪ੍ਰੋਗਰਾਮ Prime Parvas ਗੱਲ ਤੇ ਹੱਲ ਵਿੱਚ ਮੈਲਬਨ australia ਤੋਂ। ਤੁਹਾਡੀ ਕੋਈ ਟਿੱਪਣੀ ਹੋਵੇ, ਸਵਾਲ ਹੋਵੇ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਸੋ ਮੈਨੂੰ ਪਰਮੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ prime asia tv, ਤੁਹਾਡਾ ਆਪਣਾ, ਤੁਹਾਡੇ ਲਈ।